बॉल तो गुरु नानक जी के दिया हुआ है। देख तेरा। शाबाश, शाबाश। बिना सोटी ਦਾ ਜਾਂਦਾ ਰੇਲ ਮਾ। ਆ ਜਾ ਹੈ ਕੋਈ ਇਲਾਕਾ ਤੇ ਪੰਜਾਬ ਸੋਨੇ ਦਾ ਚਿੜੀਆ ਹੈ। ਵਾਹ ਵੀ ਵਾਹ।
ਬਣ ਗਈ ਤੇਰੀ ਵੀਡੀਓ।
ਗੁਰੀ ਸਿੰਘ ਦੇ ਨਾਂ ਤੇ ਚੈਨਲ ਹੈ ਬਾਈ ਦਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ। ਬਹੁਤ ਮੁੰਡਾ ਮਿਹਨਤ ਕਰਦਾ ਹੈ, ਕਬੱਡੀ ਨਾਲ ਜੋੜਦਾ ਹੈ ਆਲੇ ਦੁਆਲੇ ਸਾਰੇ ਪਲੇਅਰਾਂ ਨੂੰ ਤੇ ਮੁੰਡਿਆਂ ਨੂੰ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਇਹਦੀ। ਆਹ ਆਪਣਾ ਮਿੱਤਰ ਹੈ ਪੀਤਾ ਘਰਾਚੋਂ, ਆਪਣੇ ਨਾਲ ਪੁਰਾਣਾ ਇਹਦਾ ਜਾਫੀ ਹੈ ਮੇਰਾ, ਇਕੱਠੇ ਖੇਡਦੇ ਰਹੇ ਹਾਂ ਅਸੀਂ 9-10 ਸਾਲ।
ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਿਊ ਬਲੌਗ 'ਚ। ਤੇ ਅੱਜ ਦਿਨ ਹੈਗਾ ਤੀਜਾ, ਤੁਹਾਨੂੰ ਪਤਾ ਹੀ ਆ ਆਪਣੇ ਪਿੰਡ ਕੈਂਪ ਲੱਗ ਰਿਹਾ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਜ ਕਾਹਦੀ ਮਿਹਨਤ ਹੋ ਰਹੀ ਹੈ।
ਓਏ, ਗੋਲ ਘੇਰਾ ਬਣਾਓ। ਜਾਦੀ, ਇੱਧਰ ਆਓ ਛੇਤੀ। ਆ ਆਲੇ ਦੁਆਲੇ ਹੋ ਜਾਓ, ਮਗਰ ਹੋ ਜਾਓ, ਉੱਧਰ ਹੋ ਜਾਓ, ਪੱਕਾ। ਜ਼ਰੂਰੀ ਹੈ, ਜ਼ਰੂਰੀ। ਅੱਜ ਵੀ ਲੱਗੀ ਰਹਿੰਦੀ ਹੈ, ਜਿਹੜਾ ਮਿਹਨਤੀ ਆ ਬੰਦਾ, 5 ਵਜੇ ਵੀ ਕਦੋਂ ਗਰਾਊਂਡ 'ਚ ਭੱਜਦਾ।
ਜਿਹੜੇ ਇਸਨੇ ਯਾਰ ਗਰਾਊਂਡ ਨੂੰ 2 ਸਾਲ ਆਪਦੇ ਪੂਰੇ ਜੱਚ ਕੇ
ਪੂਰੇ 2 ਸਾਲ ਜੱਚ ਕੇ ਦਿੱਤੇ, ਰੱਬ ਯਾਰ ਹਰੇਕ ਦੀ ਬਾਂਹ ਫੜਦਾ।
ਜਿਹਨੇ ਉਹ ਟਾਈਮ ਪਾਸ ਜਿਹਾ ਕਰ ਲਿਆ ਵੀ ਹਾਂ ਪ੍ਰੈਕਟਿਸ ਲਾਉਣੇ ਜਾਣਾ।
ਹਾਂ, ਵੀ ਕੱਲਾ ਆਪਾਂ ਨੇ ਕੁਛ ਆਈਂ ਕਰਨਾ, ਉਹਦਾ ਨਹੀਂ ਕੁਛ ਬਣਦਾ ਹੈਗਾ।
ਤੁਸੀਂ 2 ਸਾਲ ਗਰਾਊਂਡ
ਜਿਹੜਾ ਗਰਾਊਂਡ ਨਾਲ ਜੁੜ ਗਿਆ ਯਾਰ, ਹਰੇਕ ਪਲੇਅਰ ਤਕੜਾ ਹੋਊਗਾ, ਹਰੇਕ। ਇਹੋ ਜਿਹੇ ਪਲੇਅਰ ਦੇਖੇ ਨੇ ਮੈਂ ਜਿਹੜਾ ਨੂੰ ਕੌਡੀ ਨਹੀਂ ਖੇਡਣਾ ਆਉਂਦਾ ਸੀ।
ਜੇ ਤੁਸੀਂ 2 ਸਾਲ ਜਮੀ ਜ਼ੀਰੋ। ਗਰਾਊਂਡ ਨੂੰ ਵਧੀਆ ਦਿੱਤੇ ਬਾਈ, ਐ ਮੰਨ ਲਓ ਗਰਾਊਂਡ ਨੇ ਤੁਹਾਨੂੰ 20 ਸਾਲ ਵਧੀਆ ਦੇ ਦਿੱਤੇ।
ਹਾਂ, ਤੁਹਾਨੂੰ 20 ਸਾਲ ਵਧੀਆ ਦੇ ਦੂ, ਗੱਡੀਆਂ 'ਚ ਘੁੰਮਣ ਲਾ ਆਂਦਾ ਗਰਾਊਂਡ ਤਾਂ। ਚਲੋ ਓਏ, ਟਾਟਾ। ਛੋਟੀ ਹਾਫ ਸਕਰਟ ਵਾਲੀ।
ਠੀਕ ਹੈ ਜੀ।
ਹਾਂ, ਤੇ ਇੱਕ ਦੋ ਹੋਰ ਲਵਾਵਾਂਗੇ ਆਪਾਂ ਪੱਟਾਂ ਵਾਲੀਆਂ, ਤੇ ਕਦੇ ਪੱਟਾਂ ਵਾਲੀਆਂ ਐਕਸਰਸਾਈਜ਼ ਕਰਾਉਣੀ ਅੱਜ ਆਪਾਂ ਇਹਨਾਂ ਦੀ।
ਠੀਕ।
ਜਾ ਗੁਰਮੀਤ, ਤੂੰ ਵਾਲੇ ਆਰੇ ਲੱਗ। ਤੂੰ ਗੁਰਮੀਤ ਆ ਉੱਥੇ ਆ। ਆਜੋ ਆਜੋ, ਇੱਧਰ ਨੂੰ ਭੱਜ ਕੇ ਆਜੋ, ਇੱਟਾਂ ਲਿਆਓ ਚੱਕ ਕੇ।
ਉਧਰ ਵਗ ਜਾ, ਉਧਰ ਉਧਰ। ਖੁੱਲੇ ਜਿਹੇ ਹੋ ਜਾਓ, ਖੁੱਲੇ ਜਿਹੇ, ਇੱਧਰ ਨੂੰ ਹੋ ਜਾਓ, ਪਰਾਂ ਨੂੰ ਹੋ ਜਾਓ, ਇੱਕ ਦੋ ਨਿਕਲ ਕੇ ਉਧਰ ਨੂੰ ਹੋ ਜਾਓ। ਕਿੰਨੀ ਤਾਂ ਜਗ੍ਹਾ ਪਈ ਹੈ?
ਪਹਿਲਾ ਸੈੱਟ ਤਾਂ ਪਾ ਲਵਾਵਾਂਗੇ, 2-2 ਮਿੰਟ ਦੇ ਸੈੱਟ ਲੱਗਣਗੇ। ਇੱਥੋਂ ਇੰਨਾ ਕੁ, ਇਹ ਇੱਥੋਂ ਹੱਥ 'ਚ ਆਏ ਆਏ ਰਹਿਣੇ ਚਾਹੀਦੇ ਹੱਥ, ਠੀਕ ਹੈ? ਉਸ ਤੋਂ ਬਾਅਦ ਲਵਾਵਾਂਗੇ ਅਗਲਾ ਸੈੱਟ।
ਆਇਆ ਆਇਆ ਭੱਜਿਆ।
ਜਦੋਂ ਮੈਂ ਕਹੂੰਗਾ ਹੱਥ ਮੂਹਰੇ ਆਏ ਰਹਿਣੇ ਚਾਹੀਦੇ ਨੇ, ਜਦੋਂ ਮੈਂ ਕਹੂੰਗਾ ਸਟਾਰਟ। ਦੋ ਚੱਕ ਦੋ। ਆ ਜਵਾਕਾਂ ਤੋਂ ਫੜਨਾ।
ਲੈਗੜੇ ਅੱਜ ਲੈਗੜੇ।
ਜਿਹੜੇ ਨਿਆਣੇ ਨਾਲ ਤੁਸੀਂ ਨਹੀਂ ਇੱਟ ਚੱਕਣੀ ਕਿਸੇ ਨੇ ਵੀ।
ਉਹਨੂੰ ਦੇ ਦੋ ਬਾਈ।
ਬਚੀ ਉਹਨੂੰ।
ਲੈ ਆ ਜਾ, ਤੂੰ ਲੈ ਲੈ ਭੱਜ।
ਤੈਂ ਤਾਂ ਹੀ ਲਾਉਣੀ ਆ। ਆ ਕੁੜੀ ਚੋਦ ਦਾ ਬੌਲਾ।
ਤੂੰ ਤਾਂ ਛੱਡ ਦੇ, ਉਹਨੂੰ ਲਾ ਦੇ, ਕੋਈ ਨਾ ਕੋਈ ਚਾਉ
ਆ ਜਾ, ਤੂੰ ਉਰੇ ਆ ਜਾ।
ਜਾ ਉੱਥੇ ਵਿਚਾਲੇ ਜਾ।
ਇੱਥੇ ਹੋ ਜਾ।
ਭੱਜ, ਸਾਨੂੰ ਕਰਾਈ।
ਜਿਵੇਂ ਇਹ ਕਰਨਗੇ ਉਵੇਂ ਹੀ ਕਰੀ ਚੱਲੀ। ਆਹ ਮੂਹਰੇ ਜਿੰਨੀਆਂ ਹੋ ਸਕਣ।
ਸਟਾਰਟ। ਜਮੀ ਬਸ ਇੰਚ ਇੱਕ ਥੱਲੇ ਓਏ ਆਹ ਨੂੰ ਇੱਥੋਂ ਆਏ ਆਏ ਕਰਦਾ, ਆਏ ਆਏ ਪੱਟ ਆਏ, ਇੰਨਾ ਕੁ, ਇੰਨਾ ਕੁ, ਇੰਨਾ ਕੁ ਚੱਕਣਾ। ਦੇਖੀ ਪੱਟਾਂ ਨੂੰ ਪਤਾ ਮਾੜਾ ਜਿਹਾ ਕਿਸੇ ਦੇ ਆਹ ਨਹੀਂ ਫਿਰਨੀ ਚਾਹੀਦੀ ਨਾਲ, ਪੁੱਛ ਦੇ ਨਾਲ ਪੱਟ ਨਹੀਂ ਫਿਰਨਾ ਚਾਹੀਦਾ। ਜਮੀ ਸਲੋ ਬੱਤਾ ਤੇਜ਼ ਚੱਲ ਰਿਹਾ।
ਮਾੜਾ ਜਿਹਾ ਉੱਪਰ ਪੁੱਤ, ਉੱਪਰ ਇੱਥੇ ਆ।
ਢਾਲਿਆ ਸੀ ਉੱਥੋਂ। ਹੋਰ ਐ ਕਰਕੇ ਸਾਨੂੰ ਭੇਜ ਦਿਓ ਉਧਰ ਪੁਰਾਣੇ ਸਕੂਲ ਕਨੀ ਆਉਂਦਾ ਹੀ ਨਾ।
ਮਿੰਟ ਹੋਇਆ ਤਾਂ ਓਏ, ਜੇ ਖੜ ਕੇ ਡੱਬ ਲਵਾਉਂ। ਆ ਖੁੱਚ ਨਹੀਂ ਭਿੜਨੀ ਚਾਹੀਦੀ ਵੱਟਾਂ ਨਾਲ ਇੱਥੇ।
ਚਲੋ ਚਲੋ ਚਲੋ।
ਆ ਦੇਖ, ਇਹ ਬਸ ਇੱਥੋਂ ਆਏ ਅੱਧਾ ਆਏ ਜਮੀ ਹਵਾ ਸਮਾਨੇ ਕਰਨਾ ਬਸ। ਇਹ ਸਲੋ ਵਾਲਾ ਹੈ, ਜਿਹੜਾ ਤੇਜ਼ ਵਾਲਾ ਉਹ ਵੀ ਲਵਾਵਾਂਗੇ ਆਪਾਂ। ਆਹ ਇਹ ਸਲੋ ਵਾਲਾ ਜਮੀ ਹਵਾ ਸਮਾਨ ਵਾਲਾ। Very good. ਚਲੋ ਚਲੋ, ਉਹ ਕਰਨਾ।
ਛੇਤੀ ਬਹਿ ਗਏ ਯਾਰ।
ਆਪੇ ਸੀਟੀ ਮਾਰੂੰਗਾ ਜਦੋਂ ਨੈਕਸਟ ਕਰੋ।
ਚਲੋ ਚਲੋ, ਕੁਛ ਨਹੀਂ ਹੁੰਦਾ। ਚੱਲ ਚੱਲ ਪੁੱਤ, ਚੱਲ ਹੋ ਖੜਾ, ਕੁਛ ਨਹੀਂ ਹੋਣਾ, ਚੱਲ। ਨਹੀਂ, ਚਲੋ, ਕੁਛ ਨਹੀਂ ਹੁੰਦਾ, 2 ਮਿੰਟ ਹੋਰ ਨੇ ਯਾਰ।
ਬਸ ਸਾਰਾ ਧਿਆਨ ਆਏ ਦੋ ਵੀ ਅਸੀਂ ਨਾ ਸਰੀਰ ਬਣਾਉਣਾ ਹੈ, ਉਹਦੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ, ਠੀਕ ਹੈ? ਕੱਲੀ ਕਬੱਡੀ ਨਹੀਂ ਪੁੱਤ, ਤੁਸੀਂ ਫਿਜ਼ੀਕਲ ਫਿੱਟ ਹੋਵੋਗੇ, ਕੱਲ੍ਹ ਨੂੰ ਭਰਤੀ ਹੋਣਾ ਹੈ, ਕਿਸੇ ਨੇ ਫੌਜ 'ਚ ਦੀ ਭਰਤੀ ਦੇਖਣੀ ਹੈ, ਕੋਈ ਐਥਲੀਟ ਬਣੂਗਾ, ਹੋਰ ਵੀ ਸਪੋਰਟਸ ਕੁਛ ਵੀ ਬਣ ਸਕਦੇ ਹੋ। ਕੱਲੀ ਕਬੱਡੀ ਖੇਡਣ ਵਾਸਤੇ ਨਹੀਂ ਹੁੰਦੀ ਇਹ ਪ੍ਰੈਕਟਿਸ। ਸਰੀਰ ਫਿੱਟ ਕਰੋ।
ਫਿੱਟ ਹੈ ਜੀ ਆ ਨੌਜਵਾਨ, ਦੇਖਦੇ ਆ ਕੱਲ੍ਹ ਵਾਂਗੂ ਬੇਇੱਜ਼ਤੀ ਤਾਂ ਨਹੀਂ ਕਰਾਉਂਦਾ।
ਕੱਲਾ ਐ ਜਾਣਾ ਆਉਂਦੇ ਆ।
ਚਲੋ ਚਲੋ, ਲਓ, ਇਹ ਤੁਹਾਡੇ ਦੀ ਆ ਫੋਕਸ। Sorry darling. ਆ ਦੇਖੋ ਜੀ।
ਕਹਿੰਦੇ ਨੇ ਪਾਣੀ ਜ਼ਰੂਰੀ ਹੈ। ਜੇ ਘੰਟਾ ਡੇਢ ਘੰਟਾ ਮਿਹਨਤ ਕਰਦੇ ਤਾਂ 2.5-3 ਲੀਟਰ ਪਾਣੀ ਜ਼ਰੂਰੀ ਹੈ। ਫਿਰ ਅਗਲਾ ਕਹਿੰਦਾ ਢੂਹੀ ਟਾਈਟ ਹੋ ਗਈ, ਮਾਸਾ ਟਾਈਟ ਹੋ ਗਿਆ। ਜੇ ਬਾਡੀ 'ਚ ਪਾਣੀ ਰਹੂਗਾ ਫਿਰ ਕੁਛ ਵੀ ਟਾਈਟ ਨਹੀਂ ਹੁੰਦਾ। 75 ਤੋਂ 80% ਵਾਟਰ ਰਹਿਣਾ ਚਾਹੀਦਾ ਬਾਡੀ 'ਚ। ਅਗਲਾ ਕਹਿੰਦਾ ਮੈਂ ਟਾਈਟ ਹੋ ਗਿਆ, ਐਂ ਹੋ ਗਿਆ।
ਕਰ ਪਿਸਟਲ ਕੁਛ।
ਰਾਹ ਜਾਇਓ ਆਰਾਮ ਨਾਲ, ਦੇਖੀ ਆਹ ਚੀਜ਼ ਆ, ਤੁਸੀਂ ਜਾਣਾ ਆਰਾਮ ਨਾਲ। ਆਹ ਆਏ ਆਹ ਸਲੋ ਚੱਲਿਓ ਓਏ, ਇੱਦਾਂ ਪੂਰੀ ਆਏ ਹੋਣੇ, ਹੱਥ ਮੂਹਰੇ ਹੋਣੇ ਚਾਹੀਦੇ ਨੇ, ਹੱਥ ਨਹੀਂ ਮਗਰ ਹੋਣੇ ਚਾਹੀਦੇ।
ਬਹੁਤ ਘੈਂਟ ਐਂਗਲ ਆ ਰਿਹਾ, ਚਲੋ ਚਲੋ।
ਯਾਰ ਮੇਰੇ ਕੋਲ ਤਾਂ ਜਾਣ ਜਾਂਦਾ ਹੀ ਕੰਮ।
ਲੈ ਹੁਣ ਲੈ ਕੇ ਆਇਆ ਹੁਣ ਉਦੋਂ ਦਾ।
ਪੂਰਾ ਖਿੱਚ ਕੇ ਯਾਰ, ਚੱਡੇ ਖਿੱਚ ਕੇ ਮੂਹਰੇ ਕਰਕੇ ਦੇਖੀ, ਦੋ ਗੇੜਾ ਚੀਜ਼ ਕਰਕੇ ਫੇਰ ਤੁਰਨਾ ਹੁੰਦਾ। ਦੋ ਗੇੜ ਜੰਪ ਦਵਾ ਕੇ ਕੌਡੀ ਇਹਨੂੰ ਪੱਟ ਨੂੰ। 5-4 ਦਿਨਾਂ ਬਾਅਦ ਵਧਾਵਾਂਗੇ ਕੰਮ। 5-4 ਹਫ਼ਤੇ ਚ ਦੇਖੋ, ਕਹਿੰਦਾ ਫੇਰ ਉਹੀ ਕਿਆ ਕਹਿੰਦਾ। ਗੋਡਾ ਗੂਡਾ ਦੁਖਣ ਦੇ, ਜਿਹੜੀ ਚੀਜ਼ ਦੁਖਣ ਲੱਗ ਗਈ ਸਮਝ ਲਓ ਸੈੱਟ ਹੋ ਗਈ ਨਾਲੇ। ਚਲੋ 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 ਸਿਰੇ।
ਓਏ ਆ ਕਿਵੇਂ ਆਉਣਾ ਓਏ?
ਹੱਥ ਐ ਜਵਾਕਾਂ ਦੇ ਹੱਥਾਂ ਹੀ ਰਹਿਣੇ ਚਾਹੀਦੇ ਨੇ।
ਚੱਲ ਚੱਲ। ਤੇ ਜਵਾਕਾਂ ਨੂੰ ਬਿਨਾਂ ਇੱਟੋਂ ਤੋਂ। ਚਲੋ ਚਲੋ। ਤੀਜਾ ਸੈੱਟ ਆ ਬਈ ਹੁਣ।
ਹੱਥਾਂ 'ਚ ਆਈ ਇੱਟਾਂ। ਆ ਚੀਜ਼ ਤੇਰਾ ਕਿਹੜਾ ਬਾਗ ਜਿਓ, ਚੱਲ ਉਧਰੋਂ ਰਿਲੈਕਸ ਆ ਜਿਓ, ਠੀਕ ਹੈ।
ਓਏ ਪਰਾਂ ਹੋ ਜਾ, ਐਵੇਂ ਹੋਰੀ ਨਹੀਂ ਟਲਦੇ। ਤੇਰੀ ਉਹ ਬਣ ਰਹੀ ਆ, ਪਰਾਂ ਹੋ ਜਾ ਲੱਗੇ ਕਰ ਤੂੰ ਵੀ।
ਹੈਂ? ਆਹ ਦੇਖ ਲਓ ਜੀ।
ਜ਼ਰੂਰੀ ਹੈ, ਇੱਕ ਸੈੱਟ ਬਾਅਦ ਗਲਾਸ ਮਾਰੋ ਪੁੱਤ।
ਫਿਰ ਔਖਾ ਜਿਹਾ ਹੁੰਦਾ ਜੀ।
ਨਹੀਂ ਔਖੇ ਹੁੰਦੇ, ਜਿੰਨੀ ਗਰਮੀ ਨਿਕਲਦੀ ਹੈ ਉਨੀ ਪਾਣੀ ਜ਼ਰੂਰੀ ਆ। ਅੱਧਾ ਅੱਧਾ ਗਲਾਸ ਮਾਰੋ। ਪਾਣੀ ਦਾ ਤਾਂ ਪੁੱਤ ਫਾਇਦਾ ਹੀ ਫਾਇਦਾ, ਬਾਡੀ 'ਚ ਗਰਮੀ ਨਹੀਂ ਭਰਦੀ ਹੈਗੀ। ਜੇ ਹੁਣ ਟਾਈਮ ਡੇਢ ਘੰਟਾ ਘੰਟਾ ਪਾਣੀ ਇਹ ਨਾ ਪੀਤਾ ਫਿਰ ਗਰਮੀ ਇਹ ਭਰੂ ਅੰਦਰ। ਪਾਣੀ ਜ਼ਰੂਰੀ ਆ ਪਲੇਅਰ ਵਾਸਤੇ। ਓਏ ਚੌੜ ਨਹੀਂ ਕਰਨੀ ਓਏ। ਵਧੀਆ ਬਾਈ ਦੋ ਚੋਂ
ਬਾਟੀ ਤੁਰ ਕੇ ਕਰ ਲਿਆਉਗਾ।
ਉਹ ਬਾਗ ਗਿਆ ਜਵਾਬ ਲੈ ਕੇ
ਸਾਈਕਲ ਹੀ ਜਾਂਦੇ ਨੇ ਭੈਣ ਦੇ।
ਤੇ ਬਈ ਹੁਣ ਚੌਥੀ ਚੀਜ਼ ਦੱਸਦਾ ਹੋਇਆ। ਆਹ ਲਾਈਨ ਸਾਰਿਆਂ ਨਾਲੋਂ ਪਹਿਲਾਂ ਆਉਂਦੀ ਆ, ਹੁਣ ਪੇੜਾ ਵੀ ਹੋ ਗਿਆ ਇੱਥੇ ਹੀ। ਓਏ ਹੌਲੀ ਚੱਲੋ।
ਤੇਰੀ ਵੀ ਜਾਨ ਦੇਖਣੀ ਆ ਵੀ ਕਿੰਨੀ ਤਾਂ।
ਮੇਰੀ ਤਾਂ ਜਾਨ ਬਹੁਤ ਹੈ।
ਸਹੀ ਆ।
ਦੇਖ ਲਓ।
ਠੀਕ ਆ ਓਏ।
ਠੀਕ ਆ, ਡੂਹੀ ਦਾ ਉਹੀ ਲੱਗਦਾ।
ਪੈਂਟ ਪੈਂਟ ਪਾ ਕੇ ਪੱਟਾ ਵੈਰੀ ਗੁੱਡ। ਜੱਸੀ ਦੀ ਬਣਾਇਆ ਕਰ ਵੱਧ ਸਾਰਾ ਸਹੀ ਲਾ ਰਿਹਾ। ਜੱਸੀ ਦੀ ਰੈਸਟ ਬਹੁਤ ਭੱਜ ਗਈ ਵੀ ਖਾਸੀ ਰੈਸਟ ਮਾਰਦੀ ਨੇ। ਜਾਦੀ ਕਿੱਦਾਂ ਮਹਿੰਗਾ ਜਿਹਾ ਕਹਿੰਦਾ ਜਾਦੀ ਹੋਰ ਪਾਸੇ ਲੱਗਿਆ ਰਹਿਣਾ ਕਿੱਥੇ ਆ। ਆਓ ਪੁੱਤ। ਚਲੋ ਸਰੇ। ਹੁਣ ਲੱਗਿਆ ਓਏ
ਆਲੇ।
ਐ ਤੋਰਾ ਐ ਸਟੈਪ ਚੱਕ ਕੇ ਐ ਦੇਖੀ ਕਦਾ ਨਾਲ ਐ।
ਇੱਧਰ ਤਾਂ ਬਣ ਰਹੀ ਹੈ।
ਸਾਡਾ ਮੁੰਡਾ ਵੀਡੀਓ ਬਣਾਉਂਦਾ ਹੈ। ਗੁਰੀ ਦੇ ਨਾਂ ਤੇ ਚੈਨਲ ਹੈ ਇਹਦਾ, ਗੁਰੀ ਸਿੰਘ ਦਾ ਹੈ ਨਾ?
ਹਾਂਜੀ, Guri Ghuman। ਕੀ ਕਹਿਣਾ ਚਾਹੋਗੇ ਫਿਰ ਅੱਜ ਬਾਰੇ ਤੁਸੀਂ?
ਕਾਂਚ ਨਿਕਲ ਗਿਆ।
ਤੁਸੀਂ ਜੀ?
ਕਹਿਣਾ ਕੀ ਚਾਹੁੰਦਾ ਜੀ, ਬਸ।
ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬ੍ਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵਧੀਆ ਮਿਹਨਤ ਕਰੋ ਖਰਚੋ।
ਦੱਸੋ ਜੀ ਤੁਸੀਂ, ਤੁਹਾਡੇ ਕੀ ਵਿਚਾਰ ਨੇ?
ਵਿਚਾਰ ਜੀ ਬਹੁਤ ਵਧੀਆ ਨੇ ਜੀ। ਬਹੁਤ ਵਧੀਆ ਜੀ, ਰੋਜ਼ ਆਇਆ ਕਰੋ, ਮਿਹਨਤ ਕਰੋ, ਲੰਗਰ ਛਕੋ। ਮੈਂ ਛਾਤੀ ਜ਼ੋਰ ਮਾਰਿਆ ਕਰੋ, ਛਾਤੀ ਕੱਢ ਮਾੜਾ, ਛਾਤੀ ਜ਼ੋਰ ਮਾਰਿਆ ਕਰੋ, ਜ਼ੋਰ।
ਤੇ ਹੁਣ ਕਿਹੜੀ ਕਿੰਨਵਾਂ ਉਹ ਸੈੱਟ ਹੈ ਇਹਦਾ?
ਸੈੱਟ ਤਾਂ ਪੂਰੇ ਹੋ ਗਏ, ਸ਼ੁਰੂ ਤੋਂ ਫੇਰ ਚੱਲ ਪਿਆ ਪਹਿਲਾਂ।
ਦੁਬਾਰੋਂ ਹੱਸਿਆ।
ਦੁਬਾਰਾ ਚੱਲ ਪਿਆ।
ਤੇ ਹੁਣ ਦੁਬਾਰੋਂ ਚੱਲ ਵੀ। ਤੇ ਆ ਜਾਓ। ਆਹ ਮੁੰਡਾ ਜੀ, ਇਹ ਬਹੁਤ ਮਜ਼ਾਕ ਕਰਦਾ ਹੈਗਾ। ਤੇ ਅੱਜ ਕੱਲ ਵੀ ਇਹ ਐਂਡ ਤੇ ਸੀਗਾ ਵੀਡੀਓ 'ਚ ਸਭ ਤੋਂ, ਤੇ ਅੱਜ ਵੀ ਐਂਡ ਤੇ ਹੈ। ਕੀ ਕਹਿਣਾ ਚਾਹੋਗੇ ਆਪਦੇ ਪ੍ਰਦਰਸ਼ਨ ਬਾਰੇ?
ਹੌਲੀ ਹੌਲੀ ਲਾਉਣਾ ਉਸਤਾਦ, ਅਸੀਂ ਮਿਹਨਤ।
ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕਰਦੇ ਨੇ।
ਫੇਰ ਠੀਕ ਹੈ ਜੀ। ਕੰਮੋ ਨਾਗਰਾ ਜੀ, ਇਧਰ ਗੁਰੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਹਾਰਡ ਮਿਹਨਤ ਆ ਬਾਈ।
ਠੀਕ ਹੈ ਜੀ।
ਚਲੋ 1.5 ਮਿੰਟ ਦਾ।
ਇੱਧਰ ਆ ਜਾ।
ਡੇਢ ਦਾ ਹੀ।
ਡੇਢ ਦਾ ਠੀਕ ਆ। ਹਾਂ, ਹੁਣ ਉਵੇਂ ਲਾਉਣਾ ਦੇਖੀ, ਇਹ ਇੱਥੇ ਬੈਠਣਾ ਹੈ। ਇੱਥੋਂ ਬਸ ਬਾਹਲਾ ਨਹੀਂ ਆਏ ਆਏ ਨਹੀਂ ਕਰਨਾ ਕਿਸੇ ਨੇ। ਇੱਥੋਂ ਬਸ ਆ ਚੀਜ਼ ਆ, ਇਹ ਇੰਨੀ ਕਾ ਜਮੀ ਸਲੋ ਆ, ਨਾਲ ਨਹੀਂ ਲੱਗਣੀ ਚਾਹੀਦੀ ਜਮੀ, ਬਸ ਇਹ ਅੱਧਾ ਘੰਟਾ ਆਏ, ਸਮਝ ਗਏ ਸਾਰੇ? ਬਾ ਇੰਨਾ ਕਾ ਆਏ ਨਹੀਂ ਕਰਨਾ ਹੈਗਾ, ਇਹ ਹੋਰ ਚੀਜ਼ ਹੈ। ਪੱਬੇ ਚਾਹੇ ਸਾਰੇ ਲਾ ਲਿਆ ਕਰ ਥੱਲੇ, ਆਹ ਲਾ ਲਿਆ ਕਰ ਥੱਲੇ। ਹਾਂ, ਇੱਥੋਂ ਆਵਾ ਪੱਬੇ ਧਰ ਲਿਆ ਕਰੋ ਸਾਰੇ ਜਮੇ ਆਏ ਆਰਾਮ ਨਾਲ ਇੰਚ ਕੁ।
ਆ ਗਿਆ, ਆ ਗਿਆ, ਇੱਧਰ ਹੀ ਆ ਗਿਆ।
ਬਸ ਕਰ ਲੈ ਪਰ।
ਓਏ, 1.5 ਮਿੰਟ ਲੱਗਿਆ ਹੋਇਆ ਮੇਰਾ, ਆਪੇ ਦੱਸੂ ਮੈਂ ਆਪੇ ਮਾਰ।
ਬਿੱਕਰ ਵਾਲਾ ਹੀ ਡਿੱਗਦਾ ਹੈ। ਤੇ ਹੁਣ ਆ ਗਈ ਰੈਸਟ, ਹੁਣ ਸਾਰੇ ਪਾਣੀ ਪੀ ਕੇ ਆਉਣਗੇ ਤੇ ਉਸ ਤੋਂ ਬਾਅਦ ਅਗਲੀ ਐਕਸਰਸਾਈਜ਼ ਲੱਗੂ। ਪਾਣੀ ਦਾ ਪੀਆ।
ਇਹਦਾ ਪਾਣੀ ਪੀਣਾ ਪੀਓ, ਨਹੀਂ ਫਿਰ ਮੈਂ ਹੋਰੇ ਕਰਵਾ ਦੂੰ ਸ਼ੁਰੂ।
ਉਹ ਪੇੜੇ ਕੀ ਗੱਲ ਲੱਗੀ ਆ ਇਹ?
ਨਹੀਂ ਹੈ ਬੱਬੇ।
ਕਾਹਦੀ ਪਿਆ?
ਮੈਨੂੰ ਫੜਾ ਲੈ ਕੈਮਰਾ, ਤੂੰ ਲੱਗ ਮੇਰੀ ਇਹਦੇ ਨੂੰ।
ਮੈਂ ਤਾਂ ਆਉਂਦੀ ਨਹੀਂ, ਮੈਂ ਤਾਂ ਹੁੰਦੀ ਓ ਨਹੀਂ। ਅਗਲੇ ਵਾਰ ਅਗਲੀ ਐਕਸਰਸਾਈਜ਼ ਦੱਸਦੇ ਨੇ ਬਾਈ।
ਓਏ ਆਸ ਦੇਖ ਲੋ, ਐ ਲਾਈਨ ਬਣਨੀ ਚਾਹੀਦੀ ਆ ਸਾਰਿਆਂ ਦੀ। ਦੇਖੀ ਇੰਨਾ ਸਲੋ ਜਾਣਾ ਐ। ਚਲੋ ਗਗਨ।
Pistol pistol.
ਮੈਂ ਲਾਈਨ ਚੈੱਕ ਕਰੂੰਗਾ, ਜਿਹਦੀ ਲਾਈਨ ਨਾ ਹੋਈ ਵਾਪਸ ਬੁਲਾਉਂਗਾ। ਓ ਮੁੰਡਿਆ, ਜਿਹਦੀ ਨਾ ਲਾਈਨ ਬਣੀ ਬੱਬਿਆਂ ਦੀ ਵਾਪਸ ਬੁਲਾਊਂ ਮੈਂ।
ਪੇੜੇ ਬਣ ਨਹੀਂ ਰਹੀ ਬਈ ਲੈਣਾ।
ਲਾਈਨ ਬਣਨੀ ਚਾਹੀਦੀ ਆ ਸਿਰੇ ਤੱਕ।
ਉਹ ਡੰਡਾ ਦੇ ਦੋ ਮੜਾ ਲਾਈਨ ਮਾਰੀ।
ਆਈ ਤਾਂ ਕੁਝ ਬਣਦਾ ਹੀ ਨਹੀਂ। ਹੋਰ ਫਿਰ।
ਆ ਚੱਕ ਕੇ ਪੂਰਾ ਪੂਰਾ ਪੱਪਾ ਚੱਕਿਆ ਹੋਣਾ ਚਾਹੀਦਾ, ਬੋਡੀ ਪੂਰੀ ਉੱਪਰ ਨੂੰ ਫੜਦਾ ਸਰੀਰ ਨੂੰ ਪੈਦਾ ਜਮੀ ਪੂਰਾ। ਓਏ ਹੱਥ ਚੱਕ ਓਏ ਮੋਟੂ ਤਾਂ ਹੱਥ ਚੱਕ ਉੱਪਰ ਜੱਸੀ। ਆ ਇੱਥੇ। ਓਏ ਇੱਟਾਂ ਵਿਚਾਲੀ ਕਿਹੜਾ ਹਿੱਟ ਗਿਆ ਓਏ?
ਤੇ ਹੁਣ ਜਵਾਕਾਂ ਨੂੰ ਇੱਧਰਲੇ ਪਾਸੇ ਕਰਤਾ ਤੇ ਹੁਣ ਇਹ ਡੱਡੂ ਛੜੱਪਿਆਂ ਦਾ ਸੈੱਟ ਲਾਉਣਗੇ। ਉਹ ਸਿੱਧੇ ਚੱਲੋ। ਤੇ ਹੁਣ ਅਗਲੀ ਐਕਸਰਸਾਈਜ਼ ਬਾਰੇ ਦੱਸਦੇ ਹਾਂ ਤੇ
ਨਾ ਇੱਟਾਂ ਚੱਕੋ ਤੁਸੀਂ ਤਾਂ।
ਸਾਰਿਆਂ ਦੀ ਪਾਵਰ ਭਰਨ ਇਹ ਕੋਈ ਬੌਲੇ ਨਹੀਂ ਹੈਗੇ ਵੀ ਆਪਾਂ ਇੱਟਾਂ ਚਕਾ ਕੇ ਰੋਈ ਚਕਾ ਕੇ। ਆਪਾਂ ਇੱਟਾਂ ਵੀ ਕਿਸੇ ਰੀਜਨ ਕਰਕੇ ਐਕਸਰਸਾਈਜ਼ ਕਰਾਉਂਦੇ ਆ। ਇਹ ਤੁਹਾਡੀ ਕੱਲੀ ਪੱਟਾਂ ਨਾਲ ਤੁਹਾਡੀ ਮੋਢਿਆਂ ਦੀ ਵੀ ਵਧੀਆ। ਜਿੱਥੇ ਧੌਣ ਜਿਹਦੇ ਪੈ ਗਈ ਐ ਥੋੜਾ ਬੰਦਾ ਦਿਮਾਗ ਹਲ ਗਿਆ।
ਭਾਈ ਮੁੜ ਕੇ ਵੀ।
ਹਾਂ, ਮੁੜ ਕੇ ਉੱਥੇ ਦੇ ਤੁਰ ਕੇ ਵਗ ਜਾ। ਸਾਰਾ ਤਾਂ ਦੋ ਤਿੰਨ ਬੰਦਿਆਂ ਦੇ ਰੱਖਿਆ ਬਸ। ਹੋ ਗਿਆ, ਜੱਸੀ ਹੋ ਗਿਆ, ਇੱਕ ਜਾਤੀ ਹੋ ਗਿਆ। ਪੂਰਾ ਤੇਜ਼
ਤੇ ਟਾਈਮ ਲੱਗਾ ਹੋਇਆ ਬਾਈ ਦਾ, ਇੱਕ ਵਾਰ ਉੱਥੇ ਹੱਥ ਲਾਉਣਾ ਤੇ ਇੱਕ ਵਾਰ ਇੱਧਰ। ਨਹੀਂ।
ਟਾਈਮ ਜਾ ਕਰਾਹੀ ਯਾਰ, ਖੜ ਜਾ।
ਲਾ ਕੇ ਨਾਲ ਆਹ ਚੀਜ਼ ਚੱਕਣੀ, ਆਹ ਚੱਕਣੀ, ਆਹ ਚੱਕਣੀ, ਮਗਰ ਢੂਈ ਲਾ ਕੇ। ਹੋਰ ਇਹਨਾਂ ਦੇ ਆ ਉਰੇ ਬਸ ਆਹ ਮੇਨ ਮੇਨ ਹੋਇਆ ਕੰਮ।
ਤੇ ਅਗਲੀ ਐਕਸਰਸਾਈਜ਼ ਆ ਹੁਣ।
ਖੁੱਲਾ ਉਹ ਕਮਰਾ ਜਾ।
ਬੈਕ ਤੇ ਚਲੋ।
ਮੈਂ ਕੱਢ ਲਿਆਉਣਾ ਹਨਾ।
ਲਿਆਓ।
ਠੀਕ ਹੈ।
ਓਏ ਦੇਖੀ ਤੋੜੇ।
ਆ ਗਈਆਂ ਕਲਿੱਪਾਂ 'ਚ।
ਕਰੀ ਜਾਂਦੇ ਹੋ, ਆਰਾਮ ਨਾਲ ਜਾਇਓ, ਸਲੋ ਥੋੜਾ ਜਿਹਾ ਭੱਜਣਾ ਅਸੀਂ ਸਲੋ ਪੂਰਾ ਸਟੈਪ ਨਾਲ ਸਟੈਪ ਭਿੜ ਜਿਹੜਾ ਹਾਂ ਲਾਈਨ ਬਣਾ ਕੇ।
ਪਰਾਂ ਹੋ ਜਾਓ, ਜਵਾਕ ਆ ਰਿਹਾ ਪਿੱਛੇ ਬਈ। ਨਹੀਂ ਯਾਰ, ਲੈ ਯਾਰ, ਆਹ ਕੁੱਟਿਆ ਓਏ। ਉਹ ਦੇਖੀ, ਉਹ ਰਵਾਦਾ ਜਵਾਕ ਆ। ਤੈਂ ਕੁੱਟਿਆ?
ਨਾ। सो गाइस, आज का ब्लॉग इसको घूम रहा है कितने।
ਤੇ ਕਰਦੇ ਪੱਪੀ ਵਾਲਾ ਕੁਛ।
ਲਾਈਕ ਸਬਸਕ੍ਰਾਈਬ ਕਰੋ ਜੀ। Like, subscribe and follow and share. ਨਿੰਮਾ ਅੱਜ ਦਾ ਵਲੌਗ ਆ। ਕਮੈਂਟ ਵੀ ਕਰਿਓ ਜਰੂਰ ਵੀਰੋ। ਐਲਵਿਸ਼ ਬਾਈ। ਸਬਸਕ੍ਰਾਈਬ ਬ੍ਰੋ। ਬਾਈ ਦੇ ਬੰਦੇ ਆ।
ਸਬਸਕ੍ਰਾਈਬ ਨਾ ਕਰੋ, ਉਹ ਕਰਿਓ।
ਤੇ ਹੁਣ ਅਗਲੀ ਐਕਸਰਸਾਈਜ਼ ਕਰਦੇ ਹੋਏ ਸਾਰੇ। ਸਾਰਿਆਂ ਨੂੰ ਦਿਖਾਉਣਾ ਯਾਰ। ਲਾਸਟ ਐਕਸਰਸਾਈਜ਼ ਆ।
ਫੌਜੀ, ਫੌਜੀ ਆ। ਵਲੌਗ ਪੂਤਰਾ ਹੈ, ਇੱਕ ਦਾ ਬਲਦ ਵਲੌਗ ਪੂਤਰਾ ਹੈ।
ਬਸ।
ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਕਿਵੇਂ ਲੱਗਦੇ ਨੇ ਸਾਡੇ ਵਲੌਗ ਜੀ? ਲਾਈਕ ਤੇ ਸਬਸਕ੍ਰਾਈਬ ਘੱਟ ਕਰਦੇ ਨੇ ਤੇ ਕਮੈਂਟ ਤੇ ਸ਼ੇਅਰ ਵੀ। ਲਾਈਕ ਤੇ ਸਬਸਕ੍ਰਾਈਬ ਤੇ ਕਮੈਂਟ ਸ਼ੇਅਰ ਵੱਧ ਕਰਿਆ ਕਰੋ ਜੀ। ਫੁੱਲ ਸਪੋਰਟ ਕਰਿਆ ਕਰੋ ਜੀ, ਤਾਂ ਕਿ ਹੋਰ ਆਉਣ ਸਾਡੇ ਚੈਨਲ ਤੇ ਵੀਡੀਓ।
ਹਾਂ।